ਕਮਰ ਕੱਸੇ ਕਰੋ। ਵੋਟਾਂ ਵੇਖੋ ਦੋ ਜਗ੍ਹਾ ਹੀ ਪੈਣੀਆਂ ਨੇ, ਜਾਂ ਪੈਣੀ ਹੈ ਭਾਜਪਾ ਨੂੰ ਵੋਟ ਜਾਂ ਪੈਣੀ ਕਾਂਗਰਸ। ਦੂਜੀਆਂ ਪਾਰਟੀਆਂ ਤੇ ਨੈਸ਼ਨਲ ਪਾਰਟੀਆਂ ਹੈ ਨਹੀਂ। ਭਾਜਪਾ ਦਾ ਕੋਈ ਪੰਜਾਬ ਵਿੱਚ ਹੋਂਦ ਹੈ ਨਹੀਂ, ਨਾ ਇਹਨਾਂ ਨੂੰ ਕਿਸੇ ਨੇ ਮੂੰਹ ਹੀ ਲਾਣਾ, ਭਾਵੇਂ ਜਿੰਨੀ ਮਰਜ਼ੀ ਪੁਰਜ਼ੋਰ ਕੋਸ਼ਿਸ਼ ਕਰ ਲੈ। ਆ ਚੰਡੀਗੜ੍ਹ ਦਾ ਜੋ ਤੌਰ ਤਰੀਕਾ ਇਹਨਾਂ ਨੇ ਕੀਤਾ, ਸਾਰੇ ਅਫਸਰ ਆਪਣੀ ਮਰਜ਼ੀ ਦੇ ਲਾ ਦਿੱਤੇ, ਪੰਜਾਬੀ ਬੰਦ ਕਰ ਦਿੱਤੀ। ਚੰਡੀਗੜ੍ਹ ਦਾ ਧੱਕੇ ਨਾਲ ਹੀ ਕਬਜ਼ਾ ਇਹ ਭਾਜਪਾ ਵਾਲਿਆਂ ਨੇ ਪੰਜਾਬ ਦੇ ਕੋਲੋਂ ਖੋਹ ਹੀ ਲਿਆ। ਮੌਜੂਦਾ ਸਰਕਾਰ ਨੂੰ ਜਿੱਥੇ ਡਟ ਕੇ ਸਟੈਂਡ ਲੈਣਾ ਚਾਹੀਦਾ, ਉਹਦੇ ਤੇ ਗੁੰਗੇ ਬੋਲੇ ਹੀ ਹੋ ਗਏ। ਜੋ ਚੰਡੀਗੜ੍ਹ 'ਚ ਅੱਜ ਹੋ ਰਿਹਾ, ਸੈਂਟਰ ਦੀ ਸਰਕਾਰ ਕਰ ਰਹੀ ਹੈ, ਮੌਜੂਦਾ ਸਰਕਾਰ ਭਗਵੰਤ ਮਾਨ ਜੀ ਨੇ ਇੱਕ ਸ਼ਬਦ ਤੱਕ ਨਹੀਂ ਕਦੀ ਬੋਲੇ, ਨਾ ਕਦੀ ਪਾਣੀਆਂ ਤੇ ਕੋਈ ਗੱਲ ਕੀਤੀ, ਨਾ ਚੰਡੀਗੜ੍ਹ ਤੇ ਕੋਈ ਗੱਲ ਕੀਤੀ, ਨਾ ਸਾਡੀ ਮਾਂ ਬੋਲੀ ਦਾ ਕੋਈ ਜ਼ਿਕਰ ਕੀਤਾ, ਨਾ ਕਦੀ ਫੌਜੀਆਂ ਦੀ ਕੋਈ ਗੱਲ ਕੀਤੀ, ਨਾ ਕਦੀ ਕਿਸਾਨਾਂ ਦੀ ਗੱਲ ਕੀਤੀ। ਤੇ ਮੈਨੂੰ ਦੱਸੋ ਕਿਹੜੇ ਬਦਲਾਅ ਵਾਸਤੇ ਮਾਨ ਸਾਹਿਬ ਲੈ ਕੇ ਆਏ ਸੀ? ਕਿਸੇ ਹਲਕੇ ਦੇ ਮੰਤਰੀ ਦੀ ਜਾਂ ਐਮਐਲਏ ਦੀ ਗੱਲ ਕਰ ਲਓ, ਲੋਕਾਂ ਵਾਸਤੇ ਅਵੇਲੇਬਲ ਨਹੀਂ। ਉਹਨਾਂ ਦੇ ਤੌਰ ਤਰੀਕੇ ਇਹ ਨੇ ਕਿ 2 ਸਾਲਾਂ ਦੇ ਵਿੱਚ ਵਿੱਚ ਹੀ ਲੋਕ ਇਹਨਾਂ ਤੋਂ ਬਦਜ਼ਨ ਹੋ ਚੁੱਕੇ ਨੇ, ਸਰਕਾਰ ਤੋਂ ਬਦਜ਼ਨ ਹੋ ਚੁੱਕੇ ਨੇ। ਅਜੇ ਮੈਂ ਆਇਆ, ਆਂਦੇ ਹੀ ਮੈਨੂੰ ਟੀਵੀ ਵਾਲਿਆਂ ਨੇ, ਕੈਮਰੇ ਵਾਲਿਆਂ ਨੇ ਘੇਰ ਲਿਆ ਕਿ ਜੀ ਤੁਸੀਂ ਲਾਅ ਐਂਡ ਆਰਡਰ ਤੇ ਕੋਈ ਇੱਥੇ ਬਿਆਨ ਦੇ ਕੇ ਜਾਓ। ਮੈਂ ਕਿਹਾ ਜੀ ਲਾਅ ਐਂਡ ਆਰਡਰ ਤੇ ਇੱਥੇ ਬਿਆਨ ਕੀ ਦਈਏ? ਜਿਸ ਸਰਕਾਰ ਨੂੰ ਇਹੀ ਨਹੀਂ ਪਤਾ ਅਸੀਂ ਪੈਮਾਨਾ ਆਪਣੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦਾ ਮਾਲ ਮਹਿਫੂਜ਼ ਕਰਨਾ ਹੈ, ਉਹਨੂੰ ਸਰਕਾਰ ਨੂੰ ਕਿਸ ਤਰ੍ਹਾਂ ਅਸੀਂ ਕਾਮਯਾਬ ਸਰਕਾਰ ਕਹਿ ਸਕਦੇ? ਕਿਸੇ ਵਿਅਕਤੀ ਦਾ ਅੱਜ ਜ਼ਿੰਦਗੀ ਮਹਿਫੂਜ਼ ਨਹੀਂ। ਫਿਰੌਤੀਆਂ ਦਾ ਇਹੋ ਜਿਹਾ ਦੌਰ ਹੈ ਕਿ ਕੋਈ ਵੀ ਰੋਟੀ ਪਾਣੀ ਖਾਂਦਾ ਹੋਇਆ ਵਿਅਕਤੀ ਅੱਜ ਪੰਜਾਬ 'ਚ ਇਹੋ ਜਿਹਾ ਨਹੀਂ, ਸਾਰੇ ਪੰਜਾਬ ਦੇ ਸ਼ਹਿਰਾਂ ਤੇ ਕਸਬਿਆਂ 'ਚ, ਜਿਨ੍ਹਾਂ ਨੂੰ ਫਿਰੌਤੀ ਦੇ ਟੈਲੀਫੋਨ ਨਹੀਂ ਆ ਗਏ। ਗੈਂਗਸਟਰ ਜੇਲ੍ਹਾਂ ਵਿੱਚੋਂ ਸਰਕਾਰਾਂ ਚਲਾ ਰਹੇ ਨੇ। ਵੇਖੋ, ਸਾਰਿਆਂ ਨਾਲੋਂ ਵੱਡੀ ਬਦਕਿਸਮਤੀ, ਗੈਂਗਸਟਰ ਸਰਕਾਰਾਂ ਚਲਾ ਰਹੇ। ਇਹੋ ਜਿਹੀਆਂ ਚੀਜ਼ਾਂ ਅਸੀਂ ਅੱਜ ਜਦੋਂ ਕਿਤੇ ਆ ਨੈਟਫਲਿਕਸ ਤੇ ਫਿਲਮਾਂ ਵੇਖਦੇ ਹੋ, ਮੈਕਸੀਕੋ ਦੇ ਵਿੱਚ ਵੇਖੀਆਂ ਸੀ, ਇੱਕ ਬਹੁਤ ਵੱਡਾ ਡਰੱਗ ਲਾਰਡ ਸੀ, ਐਲ ਚੈਪੋ ਦਾ ਨਾਂ ਸੀ, ਉਹ ਸਰਕਾਰਾਂ ਮੈਕਸੀਕੋ ਦੇ ਵਿੱਚ ਜੇਲ੍ਹਾਂ ਵਿੱਚੋਂ ਚਲਾਉਂਦਾ ਸੀ। ਇਸ ਤਰ੍ਹਾਂ ਹੀ ਵੈਨੇਜ਼ੁਏਲਾ ਦੇ ਵਿੱਚ, ਇਸ ਤਰ੍ਹਾਂ ਹੀ ਕੋਲੰਬੀਆ ਦੇ ਵਿੱਚ ਸਰਕਾਰਾਂ ਜੇਲ੍ਹਾਂ ਵਿੱਚੋਂ ਚੱਲਦੀਆਂ ਸੀ, ਗੈਂਗਸਟਰ ਚਲਾਉਂਦੇ ਸੀ, ਡਰੱਗ ਵਾਰਲੋਰਡ ਚਲਾਉਂਦੇ ਸੀ। ਅੱਜ ਉਹੀ ਹਾਲ ਇੱਥੇ ਸਾਡੀਆਂ ਜੇਲ੍ਹਾਂ ਵਿੱਚ ਹੈ। ਜੋ ਹਾਈ ਕੋਰਟ ਨੇ ਪਿੱਛੇ ਗੱਲ ਕਹੀ ਹੈ, ਆਨਰੇਬਲ ਹਾਈ ਕੋਰਟ ਨੇ, ਇੱਕ ਸਾਲ ਦੇ ਵਿੱਚ ਇੱਕ ਪੰਜਾਬ ਦੀ ਜੇਲ੍ਹ ਹੈ ਜਿੱਥੋਂ 40 ਲੱਖ ਟੈਲੀਫੋਨ ਇੱਕ ਜੇਲ੍ਹ ਚੋਂ ਹੋਏ। ਵੱਡੇ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਅਨੇਕਾਂ ਇੱਥੇ ਜੇਲ੍ਹਾਂ 'ਚ ਬੈਠੇ। ਪੰਜਾਬ ਇੱਕ ਵਾਰ ਫੇਰ, ਜਿੱਥੇ ਕਿਸੇ ਵਕਤ ਹਿੰਦੁਸਤਾਨ ਦਾ ਸਰਮੌਰ ਸੂਬਾ ਸੀ, ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰੋ, ਇਹ ਜਿਹੜੀ ਪਿਛਲੇ ਚੰਦ ਸਾਲਾਂ ਵਿੱਚ ਨਜ਼ਰ ਲੱਗੀ ਹੈ ਪੰਜਾਬ ਨੂੰ, ਅਸੀਂ ਇੱਕ ਵਾਰ ਫੇਰ ਪੰਜਾਬ ਨੂੰ ਉਸੇ ਹੀ ਸਿਰਮੌਰ ਜਗ੍ਹਾ ਤੇ ਪਹੁੰਚਾ ਸਕੀਏ ਜਿੱਥੇ ਕਿਸੇ ਟਾਈਮ ਸਾਡੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ, ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਆਸ਼ੀਰਵਾਦ ਦੇ ਨਾਲ ਪੰਜਾਬ ਨੂੰ ਇੱਕ ਨੰਬਰ ਤੇ ਸੂਬਾ ਸੀ ਸਾਡਾ। ਬਦਕਿਸਮਤੀ ਦੀ ਗੱਲ ਹੈ, ਜਿਸ ਸੂਬੇ ਦੀ ਜ਼ਮੀਨ ਇੰਨੀ ਸਰਖੇਜ਼ ਕਿ ਇੱਕ ਇੱਕ ਇੰਚ ਜ਼ਮੀਨ ਤੇ ਵਾਹੀ ਹੁੰਦੀ, ਉਸ ਸੂਬੇ ਦੇ ਨੌਜਵਾਨ ਬੱਚੇ ਅੱਜ ਕੋਈ ਵੀ ਆਪਣੇ ਘਰਾਂ 'ਚ ਰਹਿਣਾ ਪਸੰਦ ਨਹੀਂ ਕਰਦਾ। ਅੱਜ ਆਪਣੀ ਮਾਂ ਧਰਤੀ, ਸਾਡੀ ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ, ਸਾਡੇ ਸਾਰੇ ਤਖਤ ਜਿਸ ਦੇਸ਼ ਵਿੱਚ ਹੋਣ, ਸਾਡੀ ਪਹਿਚਾਨ ਜਿਸ ਦੇਸ਼ ਵਿੱਚ ਹੋਏ, ਅੱਜ ਕਿਸੇ ਵੀ ਨੌਜਵਾਨ ਬੱਚੇ ਨਾਲ ਤੁਸੀਂ ਗੱਲ ਕਰਕੇ ਵੇਖੋ, ਪਹਿਲੇ ਤੇ ਇਹ ਗੱਲ ਨਿਰੀ ਦੁਆਬੇ ਵਿੱਚ ਹੀ ਚੱਲਦੀ ਸੀ, ਜਲੰਧਰ, ਨਵੇਂ ਸ਼ਹਿਰ ਦਾ ਜ਼ਿਲ੍ਹਾ, ਹੁਸ਼ਿਆਰਪੁਰ ਦਾ ਜ਼ਿਲ੍ਹਾ, ਕਪੂਰਥਲੇ ਦਾ ਜ਼ਿਲ੍ਹਾ ਹੀ ਬਾਹਰਲੇ ਮੁਲਕਾਂ ਜਾਂਦੇ ਸੀ। ਹੁਣ ਤੇ ਭਾਵੇਂ ਮਾਲਵੇ ਚਲੇ ਜਾਓ, ਭਾਵੇਂ ਸਾਡੇ ਮਾਝੇ ਵਿੱਚ ਚਲੇ ਜਾਓ, ਪਿੰਡਾਂ ਵਿੱਚ ਅਸੀਂ ਜਾਂਦੇ ਹਾਂ, ਨੌਜਵਾਨ ਬੱਚਾ ਕੋਈ ਪਿੰਡ ਵਿੱਚ ਹੀ ਹੈ ਨਹੀਂ, ਇਕੱਲੇ ਬਜ਼ੁਰਗ ਰਹਿ ਗਏ ਨੇ ਜਾਂ ਬਿਲਕੁਲ ਬੱਚੇ ਰਹਿ ਗਏ ਨੇ ਜਿਹੜੇ ਅਜੇ ਸਕੂਲ 'ਚ ਪੜ੍ਹਦੇ। ਆ ਮੈਂ ਹੁਣ ਚੱਲਦਾ ਇੱਥੋਂ ਹੀ ਮੇਨ ਸੜਕ ਤੇ ਆ ਰਿਹਾ ਸੀ, ਤੁਹਾਡੀਆਂ ਮਸ਼ਹੂਰ ਯੂਨੀਵਰਸਿਟੀਆਂ ਇੱਥੋਂ ਦੀ ਰਾਹਤ ਬਾਹਰਾ ਰਸਤੇ ਦੇ ਵਿੱਚ ਬਹੁਤ ਸਾਰੇ ਇਹੋ ਜਿਹੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਜਿਨ੍ਹਾਂ ਵਿੱਚ ਇਸ ਟਾਈਮ ਸਟੂਡੈਂਟ ਹੀ ਨਹੀਂ ਮਿਲ ਰਹੇ। ਇੰਜੀਨੀਅਰਿੰਗ ਕਾਲਜਸ ਬੰਦ ਹੋ ਰਹੇ ਨੇ, ਮੈਡੀਕਲ ਕਾਲਜਸ ਬੰਦ ਹੋ ਰਹੇ ਨੇ, ਕਾਲਜਸ ਕੋਲ ਕੋਈ ਸਟੂਡੈਂਟ ਹੈ ਨਹੀਂ। ਇਹ ਸਾਰਿਆਂ ਨਾਲੋਂ ਵੱਡੀ ਚਿੰਤਾ ਮੇਰੇ ਵੀਰੋ ਤੇ ਭਰਾਓ ਅੱਜ ਇਹ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਕਿਸੇ ਸੁਚੱਜੀ ਲੀਡਰਸ਼ਿਪ ਦੀ ਲੋੜ। ਠੀਕ ਹੈ, ਬਦਲਾਵ ਆਇਆ, ਅਸੀਂ welcome ਕਰ ਰਹੇ ਹਾਂ ਬਦਲਾਵ, ਕਿਉਂਕਿ ਸਾਡੀਆਂ ਜਿਹੜੀਆਂ ਆਪਣੀਆਂ ਸਿਆਸੀ ਜਮਾਤਾਂ ਨੇ, ਇਹ ਸਹੀ ਮਾਇਨੇ ਦੇ ਵਿੱਚ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਉਤਰ ਨਹੀਂ ਸੀ ਸਕੀਆਂ ਪੂਰੀ। ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਜ਼ਰੂਰ ਹੋਣਗੀਆਂ, ਬਟ ਅੱਜ ਬਦਕਿਸਮਤੀ ਦੀ ਗੱਲ ਹੈ, ਜਿਨ੍ਹਾਂ ਨੂੰ ਅਸੀਂ ਚੁਣ ਕੇ ਘੱਲਿਆ, ਇਹ ਤੇ ਬਿਲਕੁਲ ਹੀ ਵੱਡਾ ਧੋਖਾ ਪੰਜਾਬ ਨਾਲ ਹੋ ਗਿਆ। ਉਹ ਲੋਕ ਜਿਹੜੇ ਗੱਲ ਕਰਦੇ ਸੀ ਕਿ ਜਿੱਦਣ ਸਾਨੂੰ ਮੌਕਾ ਦਿੱਤਾ, ਅਸੀਂ ਸਾਰਿਆਂ ਨਾਲੋਂ ਪਹਿਲੇ ਪੰਜਾਬ ਦੀਆਂ ਪਿੰਡਾਂ ਦੀਆਂ ਤੇ ਸ਼ਹਿਰਾਂ ਦੀਆਂ ਤੇ ਕਸਬਿਆਂ ਦੀਆਂ ਸੱਥਾਂ ਵਿੱਚੋਂ ਸਰਕਾਰਾਂ ਚਲਾਇਆ ਕਰਾਂਗੇ, ਤੁਹਾਨੂੰ ਪੁੱਛ ਕੇ ਸਰਕਾਰਾਂ ਚੱਲਣਗੀਆਂ। ਅੱਜ ਨਾ ਕਿਸੇ ਪਿੰਡ 'ਚ ਕੋਈ ਜਾਂਦਾ, ਨਾ ਕਿਸੇ ਸ਼ਹਿਰ ਦੀ ਸੱਥ 'ਚ ਕੋਈ ਜਾਂਦਾ। ਜਿਹੜੇ ਕਹਿੰਦੇ ਸੀ ਅਸੀਂ ਗੱਡੀਆਂ ਦਾ ਸਾਨੂੰ ਕੋਈ ਲੋੜ ਨਹੀਂ, ਸਧਾਰਨ ਲੋਕਾਂ ਵਰਗਾ ਤੁਹਾਡੇ ਨੁਮਾਇੰਦੇ ਬਣ ਕੇ ਕੰਮ ਕਰਾਂਗੇ, ਅੱਜ ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀਆਂ ਦਾ ਜੋ ਤੌਰ ਤਰੀਕੇ ਹੈ ਤੁਹਾਡੇ ਸਾਹਮਣੇ। ਭਾਵੇਂ ਕਿਸੇ ਹਲਕੇ ਦੇ ਮੰਤਰੀ ਦੀ ਜਾਂ ਐਮਐਲਏ ਦੀ ਗੱਲ ਕਰ ਲਓ, ਲੋਕਾਂ ਵਾਸਤੇ ਅਵੇਲੇਬਲ ਨਹੀਂ। ਉਹਨਾਂ ਦੇ ਤੌਰ ਤਰੀਕੇ ਇਹ ਨੇ ਕਿ 2 ਸਾਲਾਂ ਦੇ ਵਿੱਚ ਵਿੱਚ ਹੀ ਲੋਕ ਇਹਨਾਂ ਤੋਂ ਬਦਜ਼ਨ ਹੋ ਚੁੱਕੇ ਨੇ, ਸਰਕਾਰ ਤੋਂ ਬਦਜ਼ਨ ਹੋ ਚੁੱਕੇ ਨੇ। ਅਜੇ ਮੈਂ ਆਇਆ, ਆਂਦੇ ਹੀ ਮੈਨੂੰ ਟੀਵੀ ਵਾਲਿਆਂ ਨੇ, ਕੈਮਰੇ ਵਾਲਿਆਂ ਨੇ ਘੇਰ ਲਿਆ ਕਿ ਜੀ ਤੁਸੀਂ ਲਾਅ ਐਂਡ ਆਰਡਰ ਤੇ ਕੋਈ ਇੱਥੇ ਬਿਆਨ ਦੇ ਕੇ ਜਾਓ। ਮੈਂ ਕਿਹਾ ਜੀ, ਲਾਅ ਐਂਡ ਆਰਡਰ ਤੇ ਇੱਥੇ ਬਿਆਨ ਕੀ ਦਈਏ? ਜਿਸ ਸਰਕਾਰ ਨੂੰ ਇਹੀ ਨਹੀਂ ਪਤਾ ਅਸੀਂ ਪੈਮਾਨਾ ਆਪਣੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦਾ ਮਾਲ ਮਹਿਫੂਜ਼ ਕਰਨਾ ਹੈ, ਉਹਨੂੰ ਸਰਕਾਰ ਨੂੰ ਕਿਸ ਤਰ੍ਹਾਂ ਅਸੀਂ ਕਾਮਯਾਬ ਸਰਕਾਰ ਕਹਿ ਸਕਦੇ? ਕਿਸੇ ਵਿਅਕਤੀ ਦਾ ਅੱਜ ਜ਼ਿੰਦਗੀ ਮਹਿਫੂਜ਼ ਨਹੀਂ। ਫਿਰੌਤੀਆਂ ਦਾ ਇਹੋ ਜਿਹਾ ਦੌਰ ਹੈ ਕਿ ਕੋਈ ਵੀ ਰੋਟੀ ਪਾਣੀ ਖਾਂਦਾ ਹੋਇਆ ਵਿਅਕਤੀ ਅੱਜ ਪੰਜਾਬ 'ਚ ਇਹੋ ਜਿਹਾ ਨਹੀਂ, ਸਾਰੇ ਪੰਜਾਬ ਦੇ ਸ਼ਹਿਰਾਂ ਤੇ ਕਸਬਿਆਂ 'ਚ, ਜਿਨ੍ਹਾਂ ਨੂੰ ਫਿਰੌਤੀ ਦੇ ਟੈਲੀਫੋਨ ਨਹੀਂ ਆ ਗਏ। ਗੈਂਗਸਟਰ ਜੇਲ੍ਹਾਂ ਵਿੱਚੋਂ ਸਰਕਾਰਾਂ ਚਲਾ ਰਹੇ ਨੇ। ਵੇਖੋ, ਸਾਰਿਆਂ ਨਾਲੋਂ ਵੱਡੀ ਬਦਕਿਸਮਤੀ, ਗੈਂਗਸਟਰ ਸਰਕਾਰਾਂ ਚਲਾ ਰਹੇ। ਇਹੋ ਜਿਹੀਆਂ ਚੀਜ਼ਾਂ ਅਸੀਂ ਆ ਜਦੋਂ ਕਿਤੇ ਆ ਨੈਟਫਲਿਕਸ ਤੇ ਫਿਲਮਾਂ ਵੇਖਦੇ ਹੋ, ਮੈਕਸੀਕੋ ਦੇ ਵਿੱਚ ਵੇਖੀਆਂ ਸੀ, ਇੱਕ ਬਹੁਤ ਵੱਡਾ ਡਰੱਗ ਲਾਰਡ ਸੀ, ਐਲ ਚੈਪੋ ਦਾ ਨਾਂ ਸੀ, ਉਹ ਸਰਕਾਰਾਂ ਮੈਕਸੀਕੋ ਦੇ ਵਿੱਚ ਜੇਲ੍ਹਾਂ ਵਿੱਚੋਂ ਚਲਾਉਂਦਾ ਸੀ।
ਇਸ ਤਰ੍ਹਾਂ ਹੀ ਵੈਨੇਜ਼ੁਏਲਾ ਦੇ ਵਿੱਚ, ਇਸ ਤਰ੍ਹਾਂ ਹੀ ਕੋਲੰਬੀਆ ਦੇ ਵਿੱਚ ਸਰਕਾਰਾਂ ਜੇਲ੍ਹਾਂ ਵਿੱਚੋਂ ਚੱਲਦੀਆਂ ਸੀ, ਗੈਂਗਸਟਰ ਚਲਾਉਂਦੇ ਸੀ, ਡਰੱਗ ਵਾਰਲੋਰਡ ਚਲਾਉਂਦੇ ਸੀ। ਅੱਜ ਉਹੀ ਹਾਲ ਇੱਥੇ ਸਾਡੀਆਂ ਜੇਲ੍ਹਾਂ ਵਿੱਚ ਹੈ। ਜੋ ਹਾਈ ਕੋਰਟ ਨੇ ਪਿੱਛੇ ਗੱਲ ਕਹੀ ਹੈ, ਆਨਰੇਬਲ ਹਾਈ ਕੋਰਟ ਨੇ, ਇੱਕ ਸਾਲ ਦੇ ਵਿੱਚ ਇੱਕ ਪੰਜਾਬ ਦੀ ਜੇਲ੍ਹ ਹੈ ਜਿੱਥੋਂ 40 ਲੱਖ ਟੈਲੀਫੋਨ ਇੱਕ ਜੇਲ੍ਹ ਚੋਂ ਹੋਏ। ਵੱਡੇ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਅਨੇਕਾਂ ਇੱਥੇ ਜੇਲ੍ਹਾਂ 'ਚ ਬੈਠੇ ਨੇ। ਸਰਕਾਰਾਂ ਉਹਨਾਂ ਦੇ ਨਾਂ ਤੇ ਚੱਲ ਰਹੀਆਂ, ਜੋ ਚਾਹੁੰਦੇ ਨੇ ਉਸੇ ਮੁਤਾਬਕ ਸਾਰੇ ਕੰਮ ਹੋ ਰਹੇ ਨੇ। ਹਰ ਪਾਸਿਓਂ ਆਰਥਿਕ ਤੌਰ ਤੇ ਪੰਜਾਬ ਪਛੜਦਾ ਜਾ ਰਿਹਾ ਆ। ਮੇਰੇ ਭਰਾ ਇੱਥੇ ਬੈਠੇ ਨੇ, ਸਾਡੇ ਨੌਜਵਾਨ ਬੱਚਿਆਂ ਦਾ ਇਹ ਹਾਲ ਹੈ ਮੇਰੇ ਵੀਰੋ ਕਿ ਕਿਸ ਤਰ੍ਹਾਂ ਤੁਸੀਂ ਆ ਨਿਕਾਰਾਗੁਆ ਦੇ ਵਿੱਚ ਇੱਕ ਫਲਾਈਟ ਵੇਖੀ, ਸਾਰਾ ਜਹਾਜ਼ ਹੀ ਜਿਹੜਾ ਸੀ ਪੰਜਾਬੀਆਂ ਦਾ ਭਰਿਆ ਸੀ, ਉਹ ਉਤਾਰ ਲਿਆ ਗਿਆ। ਅੱਜ ਹਾਲਾਤ ਕੀ ਨੇ ਕਿ ਮੈਕਸੀਕੋ ਦੀ ਕੰਧ ਟੱਪਣ ਵਾਸਤੇ 45 ਤੋਂ 50 ਲੱਖ ਰੁਪਏ ਦਾ ਰੇਟ ਚੱਲ ਰਿਹਾ। ਫਰਜ਼ੀ ਇੱਥੇ ਏਜੰਟ ਫਿਰਦੇ ਨੇ, ਕੋਈ ਗਵਰਨਮੈਂਟ ਦਾ ਡਰ ਨਹੀਂ, ਕੋਈ ਖੌਫ ਨਹੀਂ। ਕਰੋੜਾਂ ਅਰਬਾਂ ਰੁਪਏ ਦੀਆਂ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਪੇਰੈਂਟਸ ਦੇ ਨਾਲ, ਬੱਚਿਆਂ ਦੇ ਨਾਲ, ਉਹਨਾਂ ਨੂੰ ਕੋਈ ਪੁਲਿਸ ਨੇ ਕਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਉਹਨਾਂ ਇਸ ਕਿਸਮ ਦੇ ਫਰਜ਼ੀ ਜਿਹੜੇ ਲੋਕ ਨੇ ਇਹਨਾਂ ਨੂੰ ਰੋਕ ਪਾ ਦਿੱਤੀ ਜਾਏ। ਕੋਈ ਸਾਡਾ ਫਿਊਚਰ ਹੈ ਨਹੀਂ। ਕਹਿੰਦੇ ਸੀ ਸਾਡੇ ਮੁੱਖ ਮੰਤਰੀ ਸਾਹਿਬ, ਸਾਰੇ ਵੀਰ ਭੈਣਾਂ ਸੁਣਦੇ ਨੇ ਕਿ ਫਿਕਰ ਨਾ ਕਰੋ। ਜਦੋਂ ਨਵੇਂ-ਨਵੇਂ ਆਏ ਸੀ, ਇਹਨਾਂ ਨੂੰ ਪੁੱਛਿਆ ਗਿਆ ਤੁਹਾਡਾ ਟੀਚਾ ਕੀ ਹੈ ਮਾਨ ਸਾਹਿਬ ਨੂੰ, ਤੇ ਮਾਨ ਸਾਹਿਬ ਨੇ ਕਿਹਾ ਮੇਰਾ ਟੀਚਾ ਹੈ ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਵਾਪਸ ਲੈ ਕੇ ਆਣਾ। ਤੇ ਉਹਨਾਂ ਨੇ ਯਕੀਨ ਦਿਵਾਇਆ ਕਿ ਮੈਨੂੰ ਸਾਲ ਇੱਕ ਅੱਧਾ ਦੇ ਦਿਓ, ਗੋਰੇ ਆ ਕੇ ਵੀ ਪੰਜਾਬ 'ਚ ਕੰਮ ਕਰਿਆ ਕਰਨ। ਆ ਤੁਸੀਂ ਹਾਲਾਤ ਵੇਖ ਹੀ ਲਏ, ਜਿਸ ਸਪੀਡ ਦੇ ਨਾਲ ਨੌਜਵਾਨ ਛੱਡ ਕੇ ਜਾ ਰਹੇ। ਇੱਕ ਲੇਟੈਸਟ ਸਟੱਡੀ ਆਈ ਹੈ ਜਿਹੜੀ ਪੰਜਾਬੀ ਯੂਨੀਵਰਸਿਟੀ ਨੇ ਇੱਕ ਕੇਸ ਸਟੱਡੀ ਕੀਤੀ ਪੰਜਾਬ ਦੀ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ 70,000 ਕਰੋੜ ਰੁਪਈਆ ਹਰ ਸਾਲ ਪੰਜਾਬ ਦੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਘਰ ਵੇਚ ਕੇ ਬਾਹਰਲੇ ਮੁਲਕਾਂ ਵਿੱਚ ਜਾਣ ਵਾਸਤੇ 70,000 ਕਰੋੜ ਰੁਪਈਆ ਐਵਰੇਜ ਪੰਜਾਬ ਦਾ ਹਰ ਸਾਲ ਬਾਹਰਲੇ ਮੁਲਕਾਂ 'ਚ ਤੁਹਾਡਾ ਪੈਸਾ ਜਾ। ਰਿਵਰਸ ਮਾਈਗ੍ਰੇਸ਼ਨ ਇੱਥੇ ਕਿਹੜੀ ਹੋਣੀ ਸੀ?
ਤੋ ਮੈਂ ਸਾਰੇ ਵੀਰੇ ਤੇ ਭਰਾਵਾਂ ਨੂੰ ਇਹ ਗੱਲ ਕਵਾਂਗੇ, ਚੰਦ ਮਹੀਨਿਆਂ ਦੇ ਵਿੱਚ ਹੀ, ਆਂਦੇ 2-2.5 ਮਹੀਨਿਆਂ 'ਚ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਣੀਆਂ ਨੇ। ਕੁਝ ਚੀਜ਼ਾਂ ਜਿਹੜੀਆਂ ਸਾਡੇ ਵਰਕਰਾਂ ਦੇ ਦਿਲੋਂ ਦਿਮਾਗ 'ਚ ਨੇ, ਉਹ ਸਾਰੀਆਂ ਗੱਲਾਂ ਸੀ ਦਵਿੰਦਰ ਯਾਦਵ ਸਾਹਿਬ ਨੂੰ ਪਿਛਲੇ ਦਿਨੀ ਬਹੁਤ ਕਲੈਰਿਟੀ ਨਾਲ, ਬੜੀ ਸਫਾਈ ਦੇ ਨਾਲ ਉਹਨਾਂ ਨੂੰ ਦੱਸਿਆ ਕਿ ਅਲਾਇੰਸ ਬਾਰੇ ਸਾਡਾ ਸਾਰਿਆਂ ਦਾ ਕੀ ਨਜ਼ਰੀਆ ਹੈ ਉਹਦੇ ਬਾਰੇ। ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਦਾ ਕਿ ਯਾਦਵ ਸਾਹਿਬ ਨੇ ਨਿਰਾ ਕਾਂਗਰਸ ਦੀ ਟੌਪ ਲੀਡਰਸ਼ਿਪ ਨਾਲ ਦਿੱਲੀ ਵਿੱਚ ਦੋ ਮੀਟਿੰਗਸ ਹੀ ਨਿਰੀਆਂ ਕੀਤੀਆਂ। ਸਾਰੀ ਸਾਡੀ ਲੀਡਰਸ਼ਿਪ ਨੇ ਸਾਡੀ ਗੱਲ ਸੁਣੀ, ਇੱਥੇ ਆ ਕੇ 3 ਦਿਨ ਲਗਾਏ। ਸਾਰੇ ਫਾਰਮਰ ਪ੍ਰਧਾਨ, ਫਾਰਮਰ ਚੀਫ ਮਿਨਿਸਟਰਸ, ਮੌਜੂਦਾ ਐਮਪੀਜ਼, ਸਾਰੇ ਪੁਰਾਣੇ ਐਕਸ ਐਮਪੀਜ਼, ਮੌਜੂਦਾ ਐਮਐਲਏਜ਼, ਸਾਰੇ ਐਕਸ ਐਮਐਲਏਜ਼, ਜ਼ਿਲ੍ਹਾ ਦੇ ਪ੍ਰਧਾਨ, ਸਾਡੇ ਸਾਰੇ ਕੋਆਰਡੀਨੇਟਰਸ, ਸਾਡੇ ਬਲਾਕਾਂ ਦੇ ਪ੍ਰਧਾਨਾਂ ਤੱਕ, ਸਾਡੇ ਜਿੰਨੇ ਵੀ ਵਿੰਗਸ ਹੈ ਨੇ, ਉਹਨਾਂ ਦੇ ਕੋਲ ਬਕਾਇਦਾ ਤੌਰ ਉਹਨਾਂ ਦੀ ਸਾਰਿਆਂ ਦੀ ਸੁਣਵਾਈ ਕੀਤੀ। ਇੱਕ ਖੂਬਸੂਰਤ ਡੈਮੋਕ੍ਰੈਟਿਕ ਢੰਗ ਦੇ ਨਾਲ ਹਰ ਗੱਲ ਪੁੱਛੀ ਤੇ ਸੈਂਟਰ ਨੂੰ ਇਹਦੇ ਬਾਰੇ ਸਾਡੀ ਲੀਡਰਸ਼ਿਪ ਨੂੰ ਅਗਾਹ ਕਰਾਇਆ ਕਿ ਪੰਜਾਬ ਦੀ ਲੀਡਰਸ਼ਿਪ ਤੇ ਪੰਜਾਬ ਦੇ ਲੋਕ ਕੀ ਚਾਹੁੰਦੇ। ਮੈਂ ਪ੍ਰੈਸ ਦੇ ਭਰਾਵਾਂ ਨੂੰ ਕਹੂੰਗਾ, 2-4 ਦਿਨ ਇੰਤਜ਼ਾਰ ਕਰ ਲਓ, ਸ਼ਾਇਦ ਅੱਜ ਹੀ ਯਾਦਵ ਸਾਹਿਬ ਕੋਈ ਨਾ ਕੋਈ ਚਾਨਣਾ ਪਾ ਦੇਣ, ਨਹੀਂ ਤੇ ਆਂਦੇ 2-4 ਦਿਨਾਂ 'ਚ ਚਾਨਣਾ ਪੈ ਜਾਏਗਾ, ਕਾਹਲੇ ਪੈਣ ਦੀ ਲੋੜ ਨਹੀਂ। ਤੇ ਮੈਨੂੰ ਪੂਰਨ ਫੇਥ ਹੈ ਕਿ ਜਿਹੜਾ ਸਟੈਂਡ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੇ ਲਿਆ, ਉਸੇ ਤੇ ਬਕਾਇਦਾ ਤੌਰ ਸੈਂਟਰ ਦੀ ਲੀਡਰਸ਼ਿਪ ਕਾਇਮ ਰਹੇ। ਪੰਜਾਬ ਦੇ ਲੋਕ ਤੇ ਪੰਜਾਬ ਦੀ ਕਾਂਗਰਸ ਪੰਜਾਬ ਦੀ ਬਿਹਤਰੀ ਵਾਸਤੇ ਜਿਹੜਾ ਸਟੈਂਡ ਲਏਗੀ, ਪੰਜਾਬ ਦੀ ਬਿਹਤਰੀ ਵਾਸਤੇ ਲਏਗੀ। ਮੈਨੂੰ ਪੂਰਨ ਫੇਥ ਹੈ ਇਸ ਗੱਲ। ਅੱਗੇ ਗੱਲ ਬਹੁਤਾ ਨਾ ਵਧਾਉਂਦਾ ਹੋਇਆ, ਮੈਂ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰਾਂਗਾ ਕਿ ਜੇ ਮੁੱਠੀ ਬੰਦ ਰਹੇਗੀ ਤੇ ਹਮੇਸ਼ਾ ਮਜ਼ਬੂਤੀ ਰਹੇ। ਅੱਜ ਸਾਰਿਆਂ ਨਾਲੋਂ ਵੱਡੀ ਲੋੜ ਹੈ ਕਿ ਕਾਂਗਰਸ ਸਾਰੀ ਇਕਜੁੱਟ ਹੋਏ, ਪੰਜਾਬ ਦੇ ਮੁੱਦਿਆਂ ਤੇ ਗੱਲ ਰੱਖੇ। ਪੰਜਾਬ ਹਰ ਪਾਸੋਂ ਪਛੜਦਾ ਜਾ ਰਿਹਾ ਹੈ। ਇੰਡਸਟਰੀ, ਇੰਡਸਟਰੀਲਿਸਟ, ਸਾਰੇ ਇੱਥੇ ਪ੍ਰੈਸ ਵਾਲੇ ਮੇਰੇ ਭਰਾ ਬੈਠੇ ਨੇ। ਅੱਜ ਤੋਂ 10-15 ਦਿਨ ਪਹਿਲੇ ਲੁਧਿਆਣੇ ਦੇ ਸਾਰੇ ਟੌਪ ਇੰਡਸਟਰੀਲਿਸਟ ਜਿਹੜੇ ਨੇ, ਉਹ ਯੂਪੀ ਦੇ ਮੁੱਖ ਮੰਤਰੀ ਨਾਲ ਜਾ ਕੇ ਲਖਨਊ ਵਿੱਚ ਮੀਟਿੰਗ ਕਰ ਆਏ। ਕੋਈ ਨਵੀਂ ਇੰਡਸਟਰੀ ਨਹੀਂ ਇੱਥੇ ਆਣੀ ਚਾਹੁੰਦੀ।
ਰੇਤ ਤੇ ਬਜਰੀ ਦਾ, ਇਹ ਤੇ ਆਪਾਂ ਨੂੰ ਕਹਿੰਦੇ ਸੀ ਕਿ ਅਸੀਂ ਫ੍ਰੀ ਚ ਕਰ ਦੇਣੀ ਹੈ। ਅੱਜ ਰੇਤ 70,000 ਰੁਪਏ ਨੂੰ ਟਰੱਕ ਹੈ, 7000 ਰੁਪਏ ਸੈਂਕੜੇ ਨੂੰ ਰੇਤ ਹੈ, ਸੀਮੈਂਟ ਨਾਲੋਂ ਮਹਿੰਗੀ ਰੇਤ। ਤੇ ਬਜਰੀ ਦਾ ਤੁਸੀਂ ਹਾਲ ਵੇਖੋ, ਹੱਥ ਨਹੀਂ ਲਾ ਸਕਦੇ। ਤੇ ਜਿੰਨੀ ਇਲੀਗਲ ਮਾਈਨਿੰਗ, ਯਾਦਵ ਸਾਹਿਬ, ਜਿੰਨੀ ਇਲੀਗਲ ਮਾਈਨਿੰਗ ਇਸ ਜ਼ਿਲ੍ਹੇ ਦੇ ਵਿੱਚ ਰੋਪੜ ਚੱਲ ਰਹੀ ਹੈ, ਵੈਸੇ ਤੇ ਸਾਰੇ ਪੰਜਾਬ 'ਚ ਹੀ ਚੱਲ ਰਹੀ, ਬਕਾਇਦਾ ਤੌਰ ਹਾਈ ਕੋਰਟ ਦੇ ਨੱਕ ਦੇ ਥੱਲੇ, ਰਿਪੀਟਡ ਹਾਈ ਕੋਰਟ ਦੇ ਆਰਡਰਸ ਦੇ ਬਾਵਜੂਦ ਇਸ ਸਰਕਾਰ ਦੇ, ਇਹਨਾਂ ਦੇ ਮੰਤਰੀਆਂ, ਇਹ ਸਾਰੀ ਇਲੀਗਲ ਮਾਈਨਿੰਗ ਬਕਾਇਦਾ ਤੌਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਰਕਾਰ ਕਰਵਾ ਰਹੀ ਹੈ। ਪੁਲਿਸ ਇਹਨਾਂ ਨਾਲ ਹੈ। ਪੰਜਾਬ ਦੀਆਂ ਜ਼ਮੀਨਾਂ ਜਿਹੜੀਆਂ ਨੇ, ਆ ਸਾਡਾ ਪੁਲ ਹੈ ਇੱਥੇ ਰੋਪੜ, ਉਹ ਥੱਲੋਂ ਤੱਕ ਹੁਣ ਇਹਨਾਂ ਨੂੰ ਬੰਦ ਕਰਨਾ ਪਿਆ, ਕਿਉਂਕਿ ਉਹ ਨੀਹਾਂ ਤੱਕ ਉਹਨਾਂ ਨੇ ਮਿੱਟੀ 35, 40, 40 ਫੁੱਟ ਪੁੱਟ ਲਈ ਸੀ। ਪੁਲ ਦੇ ਡਿੱਗਣ ਦਾ ਚਾਂਸ ਹੈ। 40 ਤੋਂ 50, 50 ਫੁੱਟ ਇੱਥੇ ਰੇਤ ਪੁੱਟ ਕੇ ਸਾਰਾ ਐਨਵਾਇਰਮੈਂਟ ਪੰਜਾਬ ਦਾ ਜਿਹੜਾ ਉਹਨੂੰ ਖਤਮ ਕਰਕੇ ਰੱਖ ਦਿੱਤਾ। ਤੋ ਇਸ ਗੱਲ ਕਾਰਨ ਪੰਜਾਬ ਦੇ ਸਾਹਮਣੇ ਬਹੁਤ ਵੱਡੇ ਚੈਲੰਜਸ। ਮੇਰੇ ਭਾਈ ਇੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਮਨੀਸ਼ ਜੀ ਵੀ ਬੈਠੇ ਨੇ, ਮੈਂ ਹੁਣ ਵੇਖੇ ਨੇ। ਤੋ ਮੈਂ ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ ਜਿਹੜੇ ਨੇ, ਨਾਲ ਉਹਨਾਂ ਦੇ ਸਾਰੇ ਸਾਥੀਆਂ ਨੂੰ ਸ਼ਾਬਾਸ਼ੀ ਦਵਾਂਗਾ। ਇੰਨੀ ਠੰਡ ਦੇ ਵਿੱਚ ਆ ਪਹਿਲੇ ਦਿਨ ਹੀ ਮੇਰਾ ਖਿਆਲ ਧੁੱਪ ਨਿਕਲੀ ਹੈ। ਜੇ ਥੋੜਾ ਜਿਹਾ ਧਰਨਾ ਪਹਿਲੇ ਮਾਰ ਲੈਂਦੇ ਰਾਜਾ ਜੀ, ਸ਼ਾਇਦ ਪਹਿਲੇ ਹੀ ਨਿਕਲ ਆਂਦੀ। ਬਟ ਥੋੜੀ ਮੋਟੀ ਜਿਹੜੀ ਇਸ ਟਾਈਮ ਇਹ ਸਰਦੀ ਪੈ ਰਹੀ ਹੈ, ਇਹ ਫਸਲਾਂ ਵਾਸਤੇ ਬੜੀ ਚੰਗੀ ਹੈ। ਤੋ ਇਸ ਗੱਲ ਕਾਰਨ ਮੈਂ ਸਾਰੇ ਹੀ ਵੀਰਾਂ ਤੇ ਭਰਾਵਾਂ ਨੂੰ ਕਹਿਣਾ, ਬਸ ਹੁਣ ਕਮਰ ਕੱਸੇ ਕਰ ਲਓ। ਪਾਰਲੀਮੈਂਟ ਦੀ ਇਲੈਕਸ਼ਨ ਆਉਣ ਵਾਲੀ ਹੈ। ਹਿੰਦੁਸਤਾਨ ਦੇ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਚੈਲੰਜ। ਜਿਸ ਕਿਸਮ ਦੀਆਂ ਸੈਂਟਰ ਦੀਆਂ ਪਾਲਿਸੀਜ਼ ਨੇ, ਉਹ ਕੰਪਲੀਟਲੀ ਐਂਟੀ ਪੰਜਾਬ ਪਾਲਿਸੀਜ਼। ਤੁਸੀਂ ਵੇਖੋ, ਸਾਰੇ ਸੂਬੇ ਤਰੱਕੀ ਕਰ ਰਹੇ ਨੇ ਕਿਉਂਕਿ ਉਹਨਾਂ ਵਿੱਚ ਬੰਦਰਗਾਹਾਂ ਹੈ। ਸਾਡੀ ਇੱਕੋ ਸਾਡੇ ਕੋਲ ਬੰਦਰਗਾਹ ਸੀ, ਭਾਵੇਂ ਸੁੱਕੀ, ਉਹਨੂੰ ਅੰਮ੍ਰਿਤਸਰ ਕਿਹਾ ਜਾਂਦਾ ਸੀ। ਜਿਹੜਾ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ, ਸਿਲਕ ਰੂਟ ਜਿਹੜਾ ਸੀ, ਜਿੱਦਣ ਉਹ ਬਾਰਡਰ ਖੁੱਲ ਗਿਆ ਅਟਾਰੀ ਵਾਲਾ, ਵਾਘੇ ਵਾਲਾ, ਉਦਣ ਹੀ ਪੰਜਾਬ ਤਰੱਕੀ ਕਰ ਸਕਦਾ। ਪਰ ਜਾਣ ਬੁੱਝ ਕੇ ਇਹ ਸੈਂਟਰ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਪਛੜਾ ਰੱਖਣ ਵਾਸਤੇ ਬਹਾਨਾ ਲਾ ਕੇ ਬਾਰਡਰ ਦਾ, ਸਾਡਾ ਜਿਹੜਾ ਪੁਰਾਣਾ ਟ੍ਰੇਡ ਰੂਟ ਹੈ, ਜਿਹੜਾ ਸੈਂਟਰਲ ਏਸ਼ੀਆ ਨਾਲ ਜਾਂਦਾ ਹੈ, ਅੰਮ੍ਰਿਤਸਰ, ਲਾਹੌਰ ਤੋਂ, ਪਿਸ਼ਾਵਰ ਤੋਂ ਸਿੱਧਾ ਵਾਇਆ ਅਫਗਾਨਿਸਤਾਨ, ਉਹ ਜਾਣ ਬੁੱਝ ਕੇ ਰੋਕਿਆ।
ਪੰਜਾਬ ਦੇ ਵਿੱਚ ਜਾਂ ਲੋਕ ਕਿਸਾਨੀ ਕਰਦੇ ਨੇ, ਜਾਂ ਜੈ ਜਵਾਨ ਜਾਂ ਜੈ ਕਿਸਾਨ ਸੀ। ਅਜੇ ਤੱਕ ਕਿਸਾਨਾਂ ਦੀ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਨੇ ਨਰਿੰਦਰ ਮੋਦੀ ਨੇ, ਜਿਹੜਾ ਵਾਅਦਾ ਕੀਤਾ ਸੀ ਸੰਯੁਕਤ ਕਿਸਾਨ ਮੋਰਚੇ ਨਾਲ ਕਿ ਅਸੀਂ ਐਮਐਸਪੀ ਲੀਗਲਾਈਜ਼ ਕਰਾਂਗੇ, ਘੱਟ ਤੋਂ ਘੱਟ 20-22 ਕ੍ਰੌਪਸ ਦੇ ਉੱਤੇ, ਫਸਲਾਂ ਦੇ ਉੱਤੇ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ, ਲੀਗਲਾਈਜ਼ ਕਰਾਂਗੇ, ਉਹ ਅਜੇ ਤੱਕ ਕਿਸੇ ਤੱਕ ਕੋਈ ਮੀਟਿੰਗ ਤੱਕ ਨਹੀਂ ਬੁਲਾਈ ਗਈ, ਕਿਸੇ ਨਾਲ ਕੋਈ ਚਰਚਾ ਤੱਕ ਨਹੀਂ ਕੀਤੀ। ਤੇ ਫੌਜੀਆਂ ਦੀ ਜਗ੍ਹਾ ਟ੍ਰੈਡੀਸ਼ਨ ਜਿਹੜੀ ਪੰਜਾਬ ਦੀ ਹੈ, ਫੌਜ ਡਿਸਬੈਂਡ ਕਰ ਦਿੱਤੀ ਗਈ। ਇਹ ਪਹਿਲੀ ਵਾਰ ਵੇਖਿਆ ਫੌਜ ਨੂੰ ਡਿਸਬੈਂਡ ਕਰਕੇ ਅਗਨੀਵੀਰ 4 ਸਾਲ ਵਾਸਤੇ, ਜਿੱਥੇ 22 ਸਾਲ ਪੰਜਾਬ ਦਾ ਜਵਾਨ ਫੌਜ ਵਿੱਚ ਨੌਕਰੀ ਕਰਦਾ ਸੀ, ਉਹ ਡਿਸਬੈਂਡ ਕਰ ਦਿੱਤਾ। 4 ਸਾਲ ਦੇ, ਜਿਸ ਤਰ੍ਹਾਂ ਹੋਟਲਾਂ ਦੇ ਬਾਹਰ ਬਾਊਂਸਰ ਰੱਖੇ ਹੁੰਦੇ ਨੇ, 4 ਸਾਲ ਦੇ ਵਿੱਚ ਤੇ 3 ਸਾਲ ਤੇ ਆਰਮੀ ਦੀ ਨਿਰੀ ਬੇਸਿਕ ਟ੍ਰੇਨਿੰਗ ਹੈ। ਜਦੋਂ ਤੱਕ ਟ੍ਰੇਨਿੰਗ ਮੁੱਕਦੀ ਹੈ, ਉਹ ਫੌਜ ਵਾਲਾ ਰਿਟਾਇਰ ਹੋ ਗਿਆ ਹੁੰਦਾ। ਜਦੋਂ ਤੱਕ ਮੁੰਡਿਆਂ ਦਾ ਸ਼ਾਦੀ ਦਾ ਟਾਈਮ ਆਂਦਾ, ਜਦੋਂ ਰਿਸ਼ਤਾ ਪੁੱਛਦੇ ਨੇ, ਉਹ ਕਹਿੰਦੇ ਰਿਟਾਇਰਡ ਫੌਜੀ ਹੈ ਜੀ। ਹੁਣ ਦੱਸੋ, ਰਿਟਾਇਰਡ ਫੌਜੀ ਨੂੰ ਲੜਕੀ ਕੌਣ ਦੇਗਾ? ਨਾ ਸਾਡੀ ਕਿਸਾਨਾਂ ਦੀ ਮੰਗ ਪੂਰੀ, ਨਾ ਜਵਾਨਾਂ ਦੀ ਮੰਗ ਪੂਰੀ। ਬਾਰਡਰ ਉੱਤੇ ਬੀਐਸਐਫ 50 ਕਿਲੋਮੀਟਰ ਤੱਕ ਬਿਠਾ ਦਿੱਤੀ ਹੈ। ਵੱਡੇ ਪੈਮਾਨੇ ਤੇ ਡਰੋਨਸ ਤੇ ਨਸ਼ਾ ਜੇ ਆ ਰਿਹਾ, ਰੋਕਿਆ ਨਹੀਂ ਜਾ ਰਿਹਾ। ਜ਼ਿੰਮੇਵਾਰੀ ਜਿੱਥੇ ਪੰਜਾਬ ਪੁਲਿਸ ਦੀ, ਉੱਥੇ ਸੈਂਟਰਲ ਬਾਰਡਰ ਸਿਕਿਉਰਿਟੀ ਫੋਰਸਸ ਦੀ ਵੀ ਓਨੀ ਜ਼ਿੰਮੇਵਾਰੀ, ਸੈਂਟਰ ਸਰਕਾਰ ਦੀ ਵੀ ਓਨੀ ਜ਼ਿੰਮੇਵਾਰੀ। ਸੋ ਲੰਮਾ ਨਾ ਜਾਂਦਾ ਹੋਇਆ, ਬਾਕੀ ਸਾਥੀਆਂ ਨੇ ਵੀ ਆਪਣੀ ਗੱਲ ਰੱਖਣੀ ਹੋਏਗੀ। ਮੈਂ ਸਾਰੇ ਵੀਰਾਂ ਭਰਾਵਾਂ ਨੂੰ ਤੇ ਵਿਸ਼ੇਸ਼ ਤੌਰ ਨੌਜਵਾਨਾਂ ਨੂੰ ਇਹ ਅਪੀਲ ਕਰਾਂਗੇ ਸਟੇਜ ਉੱਤੋਂ ਕਿ ਕਮਰ ਕੱਸੇ ਕਰੋ। ਵੋਟਾਂ ਵੇਖੋ ਦੋ ਜਗ੍ਹਾ ਹੀ ਪੈਣੀਆਂ ਨੇ, ਜਾਂ ਪੈਣੀ ਹੈ ਭਾਜਪਾ ਨੂੰ ਵੋਟ ਜਾਂ ਪੈਣੀ ਕਾਂਗਰਸ। ਦੂਜੀਆਂ ਪਾਰਟੀਆਂ ਤੇ ਨੈਸ਼ਨਲ ਪਾਰਟੀਆਂ ਹੈ ਨਹੀਂ। ਭਾਜਪਾ ਦਾ ਕੋਈ ਪੰਜਾਬ ਵਿੱਚ ਹੋਂਦ ਹੈ ਨਹੀਂ, ਨਾ ਇਹਨਾਂ ਨੂੰ ਕਿਸੇ ਨੇ ਮੂੰਹ ਹੀ ਲਾਣਾ, ਭਾਵੇਂ ਜਿੰਨੀ ਮਰਜ਼ੀ ਪੁਰਜ਼ੋਰ ਕੋਸ਼ਿਸ਼ ਕਰ ਲੈ। ਆ ਚੰਡੀਗੜ੍ਹ ਦਾ ਜੋ ਤੌਰ ਤਰੀਕਾ ਇਹਨਾਂ ਨੇ ਕੀਤਾ, ਸਾਰੇ ਅਫਸਰ ਆਪਣੀ ਮਰਜ਼ੀ ਦੇ ਲਾ ਦਿੱਤੇ, ਪੰਜਾਬੀ ਬੰਦ ਕਰ ਦਿੱਤੀ। ਚੰਡੀਗੜ੍ਹ ਦਾ ਧੱਕੇ ਨਾਲ ਹੀ ਕਬਜ਼ਾ ਇਹ ਭਾਜਪਾ ਵਾਲਿਆਂ ਨੇ ਪੰਜਾਬ ਦੇ ਕੋਲੋਂ ਖੋਹ ਹੀ ਲਿਆ। ਮੌਜੂਦਾ ਸਰਕਾਰ ਨੂੰ ਜਿੱਥੇ ਡਟ ਕੇ ਸਟੈਂਡ ਲੈਣਾ ਚਾਹੀਦਾ, ਉਹਦੇ ਤੇ ਗੁੰਗੇ ਬੋਲੇ ਹੀ ਹੋ ਗਏ। ਜੋ ਚੰਡੀਗੜ੍ਹ 'ਚ ਅੱਜ ਹੋ ਰਿਹਾ, ਸੈਂਟਰ ਦੀ ਸਰਕਾਰ ਕਰ ਰਹੀ ਹੈ, ਮੌਜੂਦਾ ਸਰਕਾਰ ਭਗਵੰਤ ਮਾਨ ਜੀ ਨੇ ਇੱਕ ਸ਼ਬਦ ਤੱਕ ਨਹੀਂ ਕਦੀ ਬੋਲੇ, ਨਾ ਕਦੀ ਪਾਣੀਆਂ ਤੇ ਕੋਈ ਗੱਲ ਕੀਤੀ, ਨਾ ਚੰਡੀਗੜ੍ਹ ਤੇ ਕੋਈ ਗੱਲ ਕੀਤੀ, ਨਾ ਸਾਡੀ ਮਾਂ ਬੋਲੀ ਦਾ ਕੋਈ ਜ਼ਿਕਰ ਕੀਤਾ, ਨਾ ਕਦੀ ਫੌਜੀਆਂ ਦੀ ਕੋਈ ਗੱਲ ਕੀਤੀ, ਨਾ ਕਦੀ ਕਿਸਾਨਾਂ ਦੀ ਗੱਲ ਕੀਤੀ। ਤੇ ਮੈਨੂੰ ਦੱਸੋ, ਕਿਹੜੇ ਬਦਲਾਅ ਵਾਸਤੇ ਮਾਨ ਸਾਹਿਬ ਲੈ ਕੇ ਆਏ ਸੀ?
ਤੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਨੇ। ਇੱਕ ਵਾਰ ਇਹਨਾਂ ਦਾ ਦਾਅ ਦੱਪਾ ਵੱਜਣਾ ਸੀ, ਵੱਜ ਗਿਆ। ਇਹਨਾਂ ਨੂੰ ਵੀ ਪਤਾ ਇਸ ਤੋਂ ਗਾਂਹ ਕਦੀ ਨਹੀਂ ਆਣਾ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਸਾਰੇ ਵੀਰਾਂ ਨੂੰ, ਕਾਂਗਰਸ ਵੱਲ ਪੰਜਾਬ ਦੇ ਲੋਕਾਂ ਦਾ ਧਿਆਨ ਕਾਂਗਰਸ ਵੱਲ। ਸਰ, ਸਾਨੂੰ ਸਾਰਿਆਂ ਨੂੰ ਇੱਕ ਹੋ ਕੇ, ਇਕੱਠੇ ਹੋ ਕੇ ਚੱਲਣ ਦੀ ਲੋੜ। ਪਾਰਟੀ ਦਾ ਜਿਹੜਾ ਸਟੇਟ ਯੂਨਿਟ ਹੈ, ਜਿਹੜੇ ਲੋਕ ਉਹਦੇ ਮੁਤਾਬਕ ਚੱਲਣਗੇ, ਇਕੱਲੇ ਉਹੀ ਖੈਰ ਖੁਆਹ ਨੇ ਪੰਜਾਬ ਦੇ ਤੇ ਪੰਜਾਬ ਕਾਂਗਰਸ। ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੇ ਵੀਰਾਂ ਦਾ, ਭਰਾਵਾਂ ਦਾ, ਵਿਸ਼ੇਸ਼ ਤੌਰ ਸਟੇਜ ਤੇ ਬੈਠੀ ਹੋਈ ਸਾਰੀ ਲੀਡਰਸ਼ਿਪ ਦਾ ਸ਼ੁਕਰਾਨਾ ਕਰਨਾ ਚਾਹਨਾ ਕਿ ਤੁਸੀਂ ਮੌਕਾ ਦਿੱਤਾ, ਆਪਣੇ ਵਿਚਾਰ ਤੁਹਾਡੇ ਨਾਲ ਰੱਖ ਸਕੀਏ। ਅਗਲੇ ਧਰਨਿਆਂ ਵਿੱਚ ਹੋਰ ਕਲੈਰਿਟੀ ਨਾਲ ਆਵਾਂਗੇ। ਕੁਝ ਚੀਜ਼ਾਂ ਅਜੇ ਪਰਦੇ ਵਿੱਚ ਨੇ, ਉਹਨਾਂ ਦੀ ਜਿੰਨਾ ਚਿਰ ਕਲੈਰਿਟੀ ਨਹੀਂ ਮਿਲਦੀ, ਅਸੀਂ ਵੀ ਗੱਲ ਆਪਣੀ ਡਟ ਕੇ ਗੱਲ ਕਰ ਨਹੀਂ ਸਕਦੇ। ਸਾਡੇ ਉੱਤੇ ਵੀ ਥੋੜਾ ਜਿਹਾ ਪਾਬੰਦੀ ਲਗਾਈ ਹੈ ਕਿ ਥੋੜਾ ਕੁ ਦੇਰ ਅਜੇ ਖਲੋ ਜਾਓ, 2-4 ਦਿਨ, ਫੇਰ ਮੈਦਾਨ ਦੇ ਵਿੱਚ ਆ ਕੇ ਚੰਗੀ ਤਰ੍ਹਾਂ ਕਬੱਡੀ ਦਾ ਮੈਚ ਖੇਡਾਂਗੇ। ਉਹ ਜਿਹੜਾ ਪੰਜਾਬ ਸਟਾਈਲ ਹੁੰਦਾ, ਅਜੇ ਤੇ ਨੈਸ਼ਨਲ ਸਟਾਈਲ ਖੇਡੀ ਜਾ ਰਹੀ ਹੈ। ਚੰਦ ਦਿਨਾਂ ਬਾਅਦ ਫਿਰ ਪੰਜਾਬ ਸਟਾਈਲ ਕਬੱਡੀ ਸ਼ੁਰੂ ਹੋਏਗੀ। ਤੁਹਾਨੂੰ ਵੀ ਆਨੰਦ ਆਏਗਾ, ਸਾਨੂੰ ਵੀ ਗੱਲ ਆਪਣੀ ਰੱਖਣ ਦਾ ਮਜ਼ਾ ਆਏਗਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਜੈ ਹਿੰਦ ਤੇ ਜੈ ਭਾਰਤ।